ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝਖਣਾ ਝਾਖ। ਆਖਿਆ ਗਿਆ ਹੈ ਕਿ ਖਾਲੀ ਪੜ੍ਹਨ ਨਾਲ ਪ੍ਰਚੰਡ ਗਿਆਨ ਦੀ ਅਵਸਥਾ ਪ੍ਰਾਪਤ ਹੋ ਜਾਏ, ਅਜਿਹਾ ਗੁਰਮਤਿ ਨਹੀਂ ਮੰਨਦੀ। ਗੁਰਮਤਿ ਤਾਂ ਗੁਰ ਉਪਦੇਸ਼ ਵਿੱਚੋਂ ਗੁਰੂ ਦੀ ਕਹੀ ਜਾਂ ਸਮਝਾਈ ਹੋਈ ਗੱਲ ਦੇ ਠੀਕ ਠੀਕ ਸਮਝ ਲੈਣ ਨੂੰ ਹੀ ਨਾਨਕ ਲੇਖੇ ਇੱਕ ਗੱਲ ਆਖਦੇ ਹਨ। ਗੁਰੂ ਦੀ ਗੱਲ ਦਾ ਸਹੀ ਸਹੀ ਸਮਝ ਵਿੱਚ ਆ ਜਾਣਾ ਹੀ ਹਿਰਦੇ ਵਿੱਚ ਗਿਆਨ ਨੂੰ ਜਨਮ ਦੇ ਸਕਦਾ ਹੈ। ਗੁਰੂ ਦੀ ਗੱਲ ਸਮਝ ਆ ਜਾਣ ਉਪਰੰਤ ਜਦੋਂ ਕੋਈ ਆਦਮੀ ਉਸ ਨੂੰ ਆਪਣੇ ਸ਼ਬਦ ਦੇ ਕੇ ਬੋਲਦਾ ਹੈ ਤਾਂ ਉਸ ਨੂੰ ਸ਼ਬਦ ਭਗਤ ਆਖ ਰਹੇ ਹਨ ਜਾਂ ਆਖਦੇ ਹਨ। Gurbani ਨੂੰ ਸਮਝ ਲੈਣਾ ਇੰਨਾ ਸੌਖਾ ਨਹੀਂ ਕਿ ਜਿੰਨਾ ਅਸੀਂ ਸਮਝੀ ਬੈਠੇ ਹਾਂ। ਆਨੰਦ ਸਾਹਿਬ ਵਿੱਚ ਗੁਰੂ ਅਮਰਦਾਸ ਜੀ ਨੇ ਸਿੱਖਾਂ ਨੂੰ ਆਖਿਆ ਸੀ ਕਿ ਇਹ ਗੁਰਮਤਿ ਵਿਚਾਰਧਾਰਾ, ਗੁਰਮਤਿ ਗਿਆਨ ਖੜਗ ਦੀ ਧਾਰ ਬਹੁਤ ਬਰੀਕ ਅਤੇ ਤੇਜ਼ ਹੈ। ਹਵਾ ਸਮਾਨ ਵੀ ਅਕਲ ਦੀ ਅਣਗਹਿਲੀ ਆਤਮਘਾਤੀ ਸਿੱਧ ਹੋ ਸਕਦੀ ਹੈ। ਪਰ ਸਤਿਗੁਰ ਜੀ ਦੀ ਇਸ